ਕਿਸਾਨ ਭਰਾਵੋ ਤੇ ਮੇਰੀਆਂ ਕਿਸਾਨ ਭੈਣਾਂ, ਗੁਰੂ ਮਹਾਰਾਜ ਦਾ ਬਖਸ਼ਿਆ ਹੋਇਆ ਨਾਰਾ ਕਰੀਏ ਬੁਲੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਕਿਸਾਨ ਭਰਾਵੋ, ਅੱਜ ਸਾਡੇ ਸੂਬਾ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠਿਆਂ ਨੂੰ 40 ਦਿਨ ਹੋ ਚੁੱਕੇ ਐ। ਦੇਖੋ, ਇਹ ਸਰਕਾਰਾਂ ਦੇ ਕੋਈ ਜੂੰ ਨਹੀਂ ਸਰਕ ਰਹੀ, ਪਰ ਇੰਨੇ ਅਸੀਂ ਅਣਭੋਲ ਕਿਸਾਨ ਨਹੀਂ ਹਾਂ, ਅਸੀਂ ਆਪਦੀਆਂ ਮੰਗਾਂ ਮਨਾ ਕੇ ਹੀ ਖਨੌਰੀ ਬਾਰਡਰ ਤੋਂ ਉੱਠਾਂਗੇ। ਮੈਂ ਬੜੇ ਵਾਅਦੇ ਨਾਲ ਕਹਿਨੀ ਐ ਵੀ ਅਸੀਂ ਸਾਡੇ ਜਗਜੀਤ ਸਿੰਘ ਕਿਸਾਨ ਆਗੂ ਜੋ ਅੱਜ ਮਰਨ ਵਰਤ ਤੇ ਜੂਝ ਰਹੇ ਐ ਤੇ ਤਿਲ ਤਿਲ ਕਰਕੇ ਉਹਨਾਂ ਦਾ ਸਰੀਰ ਘਟ ਰਿਹਾ ਹੈ, ਤੇ ਅਸੀਂ ਜਗਜੀਤ ਸਿੰਘ ਦੀ ਖਾਤਰ ਤੇ ਆਪਦੀ ਐਮਐਸਪੀ ਲੈਣ ਦੇ ਖਾਤਰ ਵੀ ਭਰਾਵੋ ਆਪਾਂ ਬੱਚਾ ਬੱਚਾ ਝੋਕ ਦਿਆਂਗੇ ਤੇ ਆਪਣੀਆਂ ਜਾਨਾਂ ਕੁਰਬਾਨ ਕਰ ਦਿਆਂਗੇ ਤੇ ਜਿਹੜੀਆਂ ਆਪਾਂ ਜਾਨਾਂ ਇੱਥੇ ਲੈ ਕੇ ਆਏ ਆ, ਸਾਰੀਆਂ ਦਾਅ ਤੇ ਲਾ ਦਿਆਂਗੇ। ਅਸੀਂ ਇਹ ਸੈਂਟਰ ਸਰਕਾਰ ਨੂੰ ਕਦੇ ਮਾਫ ਨਹੀਂ ਕਰਾਂਗੇ। ਬਾਕੀ ਜਦੇ ਸਾਡੇ ਜਗਜੀਤ ਸਿੰਘ ਡੱਲੇਵਾਲ ਨੂੰ ਕੋਈ ਇੱਧਰ ਉੱਧਰ ਗੱਲ ਸਰਕਾਰ ਤੇ ਕੇਂਦਰ ਸਰਕਾਰ ਜ਼ਿੰਮੇਵਾਰ ਹੋਊਗੀ। ਜੇ ਸਾਡੇ ਕਿਸਾਨ ਆਗੂ ਨੂੰ ਕੋਈ ਵੀ ਗੱਲ ਹੋ ਗਈ ਤਾਂ ਅਸੀਂ ਕਦੇ ਬਖਸ਼ਾਂਗੇ ਨਹੀਂ ਤੇ ਕਦੇ ਵੀ ਅਸੀਂ ਜੇ ਇਹਨੂੰ ਕੋਈ ਚੱਕਣ ਦੀ ਆਪਦੀ ਕੋਈ ਸੰਭਾਵਨਾ ਬਣਾ ਰਹੇ ਆ ਪ੍ਰਸ਼ਾਸਨ ਵਾਲੇ, ਤਾਂ ਅਸੀਂ ਜਗਜੀਤ ਸਿੰਘ ਡੱਲੇਵਾਲ ਦੇ ਕੋਲ ਕਦੇ ਵੀ ਪਹੁੰਚਣ ਨਹੀਂ ਦੇਵਾਂਗੇ। ਜੇ ਇੱਥੇ ਪ੍ਰਸ਼ਾਸਨ ਪਹੁੰਚੂਗਾ ਤਾਂ ਸਾਡੀਆਂ ਲਾਸ਼ਾਂ ਦੇ ਉੱਤੋਂ ਦੀ ਲੰਘ ਕੇ ਪਹੁੰਚੂਗਾ। ਅਸੀਂ ਕਦੇ ਵੀ ਜਗਜੀਤ ਸਿੰਘ ਨੂੰ ਹੱਥ ਨਹੀਂ ਲਾਉਣ ਦੇਵਾਂਗੇ। ਇਹ ਸਰਕਾਰ ਦੇ ਕੋਲੇ ਜਿੰਨੀਆਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ, ਅਸੀਂ ਸਾਰੀ ਐਮਐਸਪੀ ਗਰੰਟੀ ਕਾਨੂੰਨ, ਸਵਾਮੀਨਾਥਨ ਦੀ ਰਿਪੋਰਟ, ਅਸੀਂ ਸਾਰੀਆਂ ਮੰਗਾਂ ਆਪਦੀਆਂ ਮਨਵਾ ਕੇ ਜਾਵਾਂਗੇ। ਜਿੰਨੀਆਂ ਮੇਰੀਆਂ ਭੈਣਾਂ ਇੱਥੇ ਆਈਆਂ, ਇੱਥੋਂ ਸਟੇਜ ਦੇ ਉੱਤੋਂ ਸਹੁੰ ਖਾ ਕੇ ਜਾਣ ਵੀ ਅਸੀਂ ਇਹ ਖਨੌਰੀ ਬਾਰਡਰ ਕਦੇ ਨਹੀਂ ਛੱਡਾਂਗੇ ਜਿੰਨਾ ਚਿਰ ਸਾਡੀ ਇਹ ਸਰਕਾਰ ਮੰਗਾਂ ਨਹੀਂ ਮੰਨਦੀ। ਇੰਨਾ ਕਹਿੰਦੀ ਮੈਂ ਖਿਮਾ ਦੀ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਭੈਣ ਅਮਰਜੀਤ ਕੌਰ ਮੰਡੀ ਕਲਾਂ, ਜ਼ਿਲ੍ਹਾ ਬਠਿੰਡਾ ਦੇ ਆਗੂ ਨੇ ਆਪਣੀ ਗੱਲ ਸਾਂਝੀ ਕਰਕੇ ਗਏ ਨੇ। ਬਾਬਾ ਕਮਲਜੀਤ ਸਿੰਘ ਜੀ ਪੰਡੋਰੀ, ਉਹਨਾਂ ਦੀ ਜਗ੍ਹਾ ਉਹਨਾਂ ਦੇ ਜਨਰਲ ਸਕੱਤਰ ਰਜਿੰਦਰ ਸਿੰਘ ਜੀ ਜੱਫਰਵਾਲ, ਉਹ ਸਟੇਜ ਤੇ ਆ ਜਾਣ। ਸੁਖਦੇਵ ਸਿੰਘ ਜੀ, ਗੁਰਦਾਸ ਸਿੰਘ ਜੀ ਜੱਫਰਵਾਲ, ਹਾਂਜੀ, ਰਜਿੰਦਰ ਸਿੰਘ ਜੀ ਜੱਫਰਵਾਲ, ਉਹ ਆਪਣਾ ਸਮਾਂ ਲੈਣਗੇ ਤੇ ਇਹਨਾਂ ਤੋਂ ਬਾਅਦ ਗੁਰਦਾਸ ਸਿੰਘ ਜੀ ਹਰਿਆਣਾ ਤੋਂ, ਉਹ ਆ ਜਾਣ।
ਰਜਿੰਦਰ ਸਿੰਘ ਜਫਰਵਾਲ, ਸਮਾਂ 3 ਮਿੰਟ, ਆਪਣੀ ਗੱਲ ਸਾਂਝੀ ਕਰਨਗੇ। ਸਾਰੇ ਬੈਠ ਜਾਓ। ਮੌਸਮ ਧੁੰਦਲਾ ਹੋਣ ਕਰਕੇ ਸੰਗਤ ਦੂਰ ਹੋਣਾ ਪੈ ਰਿਹਾ। ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਰਸਤੇ ਦੇ ਵਿੱਚ ਹੈ। ਬੇਨਤੀ ਹੈ, ਸਾਰੇ ਪਿੱਛੇ ਪੰਡਾਲ ਦੇ ਵਿੱਚ ਜਗ੍ਹਾ ਲਈ ਜਾਓ, ਅੱਗੇ ਆਉਣ ਦੀ ਬਜਾਏ ਪਿੱਛੇ ਬਹੁਤ ਵੱਡਾ ਲੰਬਾ ਪੰਡਾਲ ਹੈ, ਵਿੱਚ ਬੈਠੀ ਜਾਓ। ਧੰਨਵਾਦ। ਆਓ ਜੀ ਰਜਿੰਦਰ ਸਿੰਘ ਜੀ ਜਫਰਵਾਲ।
ਬਹੁਤ ਹੀ ਸਤਿਕਾਰਯੋਗ ਸਟੇਜ ਤੇ ਬਿਰਾਜਮਾਨ ਸਾਡੀ ਸਮੁੱਚੀ ਕਿਸਾਨ ਲੀਡਰਸ਼ਿਪ ਅਤੇ ਪੰਡਾਲ ਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਬੈਠੇ ਕਿਸਾਨ ਵੀਰੋ, ਕਿਸਾਨ ਭੈਣੋ, ਸਾਰੇ ਗੱਜ ਕੇ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਆਪ ਜੀ ਦੇ ਨਾਲ ਕੋਈ ਵਿਚਾਰ ਨਹੀਂ ਕਰਨੀ, 2 ਮਿੰਟ ਦੇ ਵਿੱਚ ਆਪਣੀ ਗੱਲ ਖਤਮ ਕਰਾਂਗਾ। ਅੱਜ ਸਰਕਾਰਾਂ ਦਾ ਜ਼ੋਰ ਲੱਗਿਆ ਵਾਸਤੇ। ਕਿਸਾਨੋ, ਮੈਂ ਤੁਹਾਡੇ ਚਰਨਾਂ ਵਿੱਚ ਬੇਨਤੀ ਕਰਦਾ ਇੱਕ ਕਿ ਸਾਨੂੰ ਇਹੋ ਜਿਹਾ ਲੀਡਰ ਕਦੀ ਨਹੀਂ ਜੇ ਮਿਲਣਾ। ਇਸ ਲੀਡਰ ਨੂੰ ਬਚਾ ਲਓ, ਅੱਜ ਇਸ ਮੋਰਚੇ ਦਾ ਹਿੱਸਾ ਬਣ ਜਾਓ। ਜੇ ਅਸੀਂ ਇਸ ਮੋਰਚੇ ਨੂੰ ਜਿੱਤ ਗਏ ਤੇ ਸਮਝੋ ਅਸੀਂ ਆਉਣ ਵਾਲੀਆਂ ਕਈ ਨਸਲਾਂ ਬਚਾ ਲਈਆਂ, ਕਈ ਫਸਲਾਂ ਬਚਾ ਲਈਆਂ। ਅਸੀਂ ਇਹੋ ਜਿਹੇ ਲੀਡਰ ਬਾਰ-ਬਾਰ ਦੁਨੀਆ ਤੇ ਪੈਦਾ ਨਹੀਂ ਹੁੰਦੇ। ਤੁਹਾਨੂੰ ਇਸ ਤਰ੍ਹਾਂ ਵੱਡੇ ਇਕੱਠ ਦੇ ਵਿੱਚ ਸਰਕਾਰਾਂ ਨੂੰ ਵਿਖਾ ਕੇ ਵੇਚਣ ਵਾਲੇ ਲੀਡਰ ਬਹੁਤ ਮਿਲਣਗੇ, ਪਰ ਡੱਲੇਵਾਲ ਸਾਹਿਬ ਵਰਗਾ ਲੀਡਰ ਨਹੀਂ ਮਿਲੇਗਾ, ਜਿਨ੍ਹਾਂ ਨੇ ਪਿਛਲੇ ਅੰਦੋਲਨ ਤੋਂ ਲੈ ਕੇ ਹੁਣ ਤੱਕ ਇਮਾਨਦਾਰੀ ਦੇ ਨਾਲ ਆਪਣਾ ਇਸ ਕਿਸਾਨੀ ਨੂੰ, ਇਸ ਜਵਾਨੀ ਨੂੰ ਬਚਾਉਣ ਵਾਸਤੇ ਹਿੱਸਾ ਪਾਇਆ। ਲੋੜ ਹੈ ਆਪਣੀ ਤਾਕਤ ਨੂੰ ਪਹਿਚਾਣ ਲਓ। ਸਾਨੂੰ ਲੀਡਰਾਂ ਦੇ ਮਗਰ ਲੱਗ ਕੇ ਉਹਨਾਂ ਦੇ ਟੁੱਕੜ ਬੋਚ ਬਣਨ ਦੀ ਲੋੜ ਨਹੀਂ। ਅਸੀਂ ਆਪਣੀ ਤਾਕਤ ਨੂੰ ਪਹਿਚਾਣ ਕੇ ਡੱਲੇਵਾਲ ਸਾਹਿਬ ਦੀ ਸੋਚ ਤੇ ਪਹਿਰਾ ਦੇ ਕੇ ਆਪਣੀ ਆਉਣ ਵਾਲੀ ਕਿਸਾਨੀ ਤੇ ਜਵਾਨੀ ਨੂੰ ਬਚਾ ਲਈਏ। ਸਮਾਪਤ ਕਰਦਾ, ਬੋਲਦਿਆਂ ਕੋਈ ਵੱਧ ਘੱਟ ਕਹਿ ਗਿਆ ਹੋਵਾਂ ਤੇ ਖਿਮਾ ਦਾ ਜਾਚਕ ਆਂ। ਇੱਕ ਦੋ ਨਾਅਰੇ ਲਾਵਾਂਗਾ, ਮੇਰੇ ਨਾਲ ਉੱਚੀ ਆਵਾਜ਼ ਦੇ ਵਿੱਚ ਤੁਸੀਂ ਨਾਅਰੇ ਬੁਲੰਦ ਕਰਨੇ ਆ। ਨਾਅਰੇ ਸਾਡੀ ਚੜ੍ਹਦੀ ਕਰਕੇ ਸਾਰੀ ਸੰਗਤ ਨੂੰ ਮੈਂ ਬੇਨਤੀ ਕਰਦਾ ਕਿ ਉੱਚੀ ਆਵਾਜ਼ ਦੇ ਵਿੱਚ ਨਾਅਰੇ ਬੁਲੰਦ ਕਰਿਓ। ਡੱਲੇਵਾਲ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਡੱਲੇਵਾਲ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਡੱਲੇਵਾਲ ਤੇਰੀ ਤੇ ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ।
ਪਹਿਰਾ ਦਿਆਂਗੇ ਠੋਕ ਕੇ। ਜਿੰਦਾਬਾਦ। ਜਿੰਦਾਬਾਦ।
ਤੇਰੀ ਸੋਚ ਤੇ।
ਠੋਕ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਰਜਿੰਦਰ ਸਿੰਘ ਜੀ ਜੱਫਰਵਾਲ, ਜਿਨ੍ਹਾਂ ਨੇ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ। ਗੁਰਦਾਸ ਸਿੰਘ ਜੀ ਹਰਿਆਣਾ ਤੋਂ ਸ਼ਾਇਦ ਮਜਬੂਰੀ ਕਰਕੇ ਸਟੇਜ ਦੇ ਉੱਤੇ ਨਹੀਂ ਪਹੁੰਚ ਸਕੇ। ਮੈਂ ਬੇਨਤੀ ਕਰਾਂ ਰਘਵੀਰ ਸਿੰਘ ਜੀ ਪੰਘਾਲਾ, ਉਹ ਸਟੇਜ ਤੇ ਆ ਜਾਣ। ਰਘਵੀਰ ਸਿੰਘ ਜੀ ਪੰਘਾਲਾ ਸਟੇਜ ਤੇ ਆਉਣ। ਔਰ ਸਾਡੇ ਵਿੱਚ ਦੇਸ਼ ਭਰ ਤੋਂ ਵੱਖ-ਵੱਖ ਸਟੇਟਾਂ ਦੇ ਵਿੱਚੋਂ ਕਿਸਾਨ ਆਗੂ ਜਥਿਆਂ ਸਮੇਤ ਪਹੁੰਚੇ ਨੇ। ਜਿਸ ਤਰ੍ਹਾਂ ਤਾਮਿਲਨਾਡੂ ਤੋਂ ਏਸ ਬਾਬੂ ਗਸ਼ ਤ੍ਰਿਪੁਰਾ, ਇਹ ਵੀ ਤਾਮਿਲਨਾਡੂ ਤੋਂ ਕਿਸਾਨ ਆਗੂ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। ਇਹ ਲਾਦੀ ਮੁਲਮ ਤਾਮਿਲਨਾਡੂ ਤੋਂ ਪਹੁੰਚੇ ਨੇ। ਐਸ ਤੀਦਰ ਨਾਗਾ ਤਾਮਿਲਨਾਡੂ ਤੋਂ ਕਿਸਾਨ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। ਰਾਜੇਸ਼ ਸ਼ਰਮਾ ਬਿਹਾਰ ਤੋਂ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। ਰਮਾ ਸ਼ੰਕਰ ਬਿਹਾਰ ਤੋਂ ਕਿਸਾਨ ਜਥੇ ਲੈ ਕੇ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਰਘਵੀਰ ਸਿੰਘ ਜੀ ਪੰਘਾਲਾ ਸਮਾਂ 3 ਮਿੰਟ ਆਪਣੀ ਵਿਚਾਰ ਸਾਂਝੀ ਕਰਨਗੇ। ਇਸ ਤੋਂ ਬਾਅਦ ਅਰੁਣ ਸਿਨਹਾ ਜੀ ਬਿਹਾਰ ਤੋਂ ਉਹ ਸਟੇਜ ਦੇ ਉੱਪਰ ਆ ਜਾਣ। ਇਸ ਤੋਂ ਬਾਅਦ ਰਘਵੀਰ ਸਿੰਘ ਜੀ ਪੰਘਾਲਾ, ਆਓ ਜੀ।
ਅੱਜ 4 ਜਨਵਰੀ ਖਨੌਰੀ ਬਾਰਡਰ ਤੇ ਮਹਾ ਪੰਚਾਇਤ, ਜੋ ਮਾਨਯੋਗ ਜਗਜੀਤ ਸਿੰਘ ਜੀ ਡੱਲੇਵਾਲ ਦੀ ਸੋਚ ਦੇ ਉੱਤੇ ਅੱਜ ਆਪਾਂ ਇੱਥੇ ਇਕੱਠੇ ਹੋਏ ਹਾਂ। ਕਿਸਾਨ ਸਾਹਿਬਾਨ, ਬੀਬੀਆਂ, ਭੈਣਾਂ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਹਰ ਇੱਕ ਗੱਲ ਨੂੰ ਸੋਚ ਕੇ ਆਪਣੇ ਹਰ ਇੱਕ ਦੇ ਮਨਾਂ 'ਚ, ਬੱਚਿਆਂ ਤੱਕ ਵੀ ਇਹ ਪਤਾ ਹੈ ਕਿ ਅੱਜ ਦਾ ਮੋਰਚਾ ਕਿਸ ਚੀਜ਼ ਵਾਸਤੇ ਆ ਔਰ ਕਿਉਂ ਜ਼ਰੂਰੀ ਆ। ਇਹਦੇ ਵਿੱਚ ਆਉਣ ਵਾਲੇ ਸਮੇਂ ਦੀ ਜਿਹੜੀ ਔਲਾਦ ਆ, ਉਹਨਾਂ ਨੂੰ ਤਾਂ ਆਪਣੀ ਖੇਤੀ ਨੂੰ ਤਾਂ ਆਪਣੇ ਆਪ ਨੂੰ ਬਚਾਉਣਾ ਹੈ, ਕਿਸਾਨੀ ਨੂੰ ਬਚਾਉਣਾ ਹੈ। ਸਾਡਾ ਮੇਨ ਮਨੋਰਥ ਇਹ ਆ। ਹੰਕਾਰੀ ਰਾਜਾ ਜਿਹੜਾ ਹੈ, ਉਹਦੇ ਵਿੱਚ ਅੱਜ ਔਰੰਗਜ਼ੇਬ ਦੀ ਰੂਹ ਹੈ, ਉਹਦੇ ਨਾਲ ਦੇ ਜਿਹੜੇ ਸਾਥੀ ਉਹਨਾਂ 'ਚ ਉਸ ਟਾਈਮ।